aamaadmiparty ਇਨਕਲਾਬ! ਸ਼ੈਰੀ ਕਲਸੀ ਸਰਦਾਰ ਭਗਵੰਤ ਸਿੰਘ ਮਾਨ
ਜਿੰਦਾਬਾਦ! ਜਿੰਦਾਬਾਦ! ਸਰਦਾਰ ਬਲਬੀਰ ਸਿੰਘ ਜੀ ਪੰਨੂ, ਸਰਦਾਰ ਬਲਬੀਰ ਸਿੰਘ ਜੀ ਪੰਨੂ।
ਪਿੰਡ ਤਲਵੰਡੀ ਭਾਰਤ ਦੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਸਾਡਾ ਵੀਰ ਸੁਖਦੇਵ, ਸਾਡਾ ਵੀਰ ਸਰਵਣ, ਸੂਬੇਦਾਰ ਸਾਹਿਬ, ਬਾਬਾ ਜੀ, ਬਹੁਤ ਵੱਡੀ ਟੀਮ ਹੈ। 2022 ਦੇ ਸਮੇਂ ਦੇ ਵਿੱਚ ਬਹੁਤ ਮਿਹਨਤ ਦੇ ਨਾਲ ਇੱਥੋਂ ਬੂਥ ਉਠਾਇਆ ਸੀ ਆਮ ਆਦਮੀ ਪਾਰਟੀ ਦਾ। ਅੱਜ ਇਹਨਾਂ ਦੀ ਮਿਹਨਤ ਸਦਕਾ ਸਾਬਕਾ ਸਰਪੰਚ ਅਕਾਲੀ ਦਲ ਪਾਰਟੀ ਸਰਦਾਰ ਬੂਟਾ ਸਿੰਘ ਜੀ, ਸਾਬਕਾ ਅਕਾਲੀ ਦਲ ਦੇ ਮੈਂਬਰ, ਸਾਬਕਾ ਕਾਂਗਰਸ ਦੇ ਮੈਂਬਰ, ਤਕਰੀਬਨ 25 ਤੋਂ 30 ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ। ਬਹੁਤ ਬਹੁਤ ਧੰਨਵਾਦ ਜੀ ਇਸ ਸਾਰੀ ਟੀਮ ਦਾ। ਜੋ ਬਣਦਾ ਮਾਣ ਸਨਮਾਨ ਸਾਰੀ ਜੋ ਅੱਜ ਟੀਮ ਜੁਆਇਨ ਹੋਈ ਉਹਨੂੰ ਦਿੱਤਾ ਜਾਊਗਾ। ਜੋ ਆਸਾਂ ਤੇ ਉਮੀਦਾਂ ਆਮ ਆਦਮੀ ਪਾਰਟੀ ਤੋਂ ਅੱਜ ਲੈ ਕੇ ਜੁਆਇਨ ਹੋਏ ਨੇ, ਉਹਨਾਂ ਆਸਾਂ ਉਮੀਦਾਂ ਨੂੰ ਪੂਰੀਆਂ ਕੀਤਾ ਜਾਊਗਾ। ਪਿੰਡ ਤਲਵੰਡੀ ਭਾਰਤ ਦੇ ਵਿੱਚ ਬਹੁਤ ਕੰਮ ਅਧੂਰੇ ਨੇ। ਤਕਰੀਬਨ 2 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਸਰਪੰਚ ਮਤੇ ਪਾ ਕੇ ਨਹੀਂ ਦਿੰਦੇ ਰਹੇ ਸਾਡੀ ਟੀਮ ਨੂੰ, ਸਰਪੰਚੀਆਂ ਭੰਗ ਹੋ ਚੁੱਕੀਆਂ ਨੇ। ਬਸ ਸੰਗਤ ਨੂੰ ਬੇਨਤੀ ਕਰ ਦਿੱਤੀ ਹੈ, ਚੋਣ ਜ਼ਾਬਤਾ ਤੋਂ ਬਾਅਦ 'ਚ ਜਿਹੜਾ ਵੀ ਸੰਗਤ ਕੰਮ ਲੈ ਕੇ ਆਇਆ ਗੁਰੂ ਕੀ ਪਹਿਲ ਦੇ ਆਧਾਰ ਦੇ ਉੱਤੇ ਸੰਗਤ ਦਾ ਕੰਮ ਕੀਤਾ ਜਾਊਗਾ। ਸਾਰੇ ਪਿੰਡਾਂ 'ਚ ਮੈਂ ਬੇਨਤੀ ਕਰ ਰਿਹਾ, 200 ਪਿੰਡ ਦੇ ਵਿੱਚ ਚੰਗਾ ਸਰਪੰਚ ਬਣਾਉਣ ਦੇ ਵਿੱਚ ਤੁਸੀਂ ਕਮੀ ਨਾ ਛੱਡਿਓ, ਕੰਮਾਂ ਦੇ ਵਿੱਚ ਮੈਂ ਕਮੀ ਨਹੀਂ ਛੱਡੂੰਗਾ। ਮੈਂ ਦਿਨ ਰਾਤ ਮਿਹਨਤ ਕਰੂੰਗਾ। 2 ਤੋਂ 2.5 ਮਹੀਨੇ ਦੇ ਵਿੱਚ ਮੈਂ ਹਰ ਇੱਕ ਪਿੰਡ ਦੇ ਵਿੱਚ ਸੱਥ ਦੇ ਵਿੱਚ ਬਹਿ ਕੇ ਜਾ ਕੇ ਮੁਸ਼ਕਲਾਂ ਸੁਣਿਆ ਕਰੂੰਗਾ, ਤਾਂ ਜੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਭੇਦਭਾਵ ਤੋਂ ਉੱਪਰ ਉੱਠ ਕੇ ਹਰ ਇੱਕ ਦੇ ਵਿਹੜੇ ਤੱਕ ਪਹੁੰਚ ਸਕਾਂ, ਹਰ ਇੱਕ ਦੇ ਹੱਕ ਨੂੰ ਦਵਾ ਸਕਾਂ, ਹਰ ਇੱਕ ਦਾ ਕੰਮ ਇੱਕ ਸੌਖੇ ਤਰੀਕੇ ਨਾਲ ਕਰ ਸਕਾਂ। ਅੱਜ ਜੋ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਟੀਮ ਜੁਆਇਨ ਹੋਈ ਹੈ, ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਨਾਲ ਮੈਂ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਮਿਹਨਤ ਸਦਕਾ ਅੱਜ ਇਸ ਟੀਮ ਨੂੰ ਪ੍ਰੇਰਿਤ ਕੀਤਾ, ਉਹ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਬਹੁਤ ਬਹੁਤ ਧੰਨਵਾਦ ਜੀ।
ਪਿੰਡ ਤਲਵੰਡੀ ਭਾਰਤ 'ਚ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਟਿਕਟ ਦਿੱਤੀ ਗਈ ਹੈ, ਉਹਦੇ ਸਬੰਧ ਵਿੱਚ ਸਰਦਾਰ ਬਲਬੀਰ ਸਿੰਘ ਜੀ ਪੰਨੂ ਪਿੰਡ ਤਲਵੰਡੀ ਭਾਰਤ ਵਿੱਚ ਪਹੁੰਚੇ ਸਨ ਤੇ ਉਹਨਾਂ ਦੇ ਆਉਣ ਤੇ ਜਿਹੜੀ ਆ ਕੁਝ ਕਾਂਗਰਸ ਅਤੇ ਅਕਾਲੀ ਦਲ ਦੇ ਨੁਮਾਇੰਦੇ ਜਿਹੜੇ ਉਹ ਸਾਡੀ ਕਾਰਜਕਾਰੀ ਨੂੰ ਦੇਖਦੇ ਹੋਏ, ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਅੱਜ ਜਿਹੜੀ ਜੁਆਇਨਿੰਗ ਕੀਤੀ ਹੈ, ਉਹਨਾਂ ਦਾ ਬਣਦਾ ਮਾਣ ਸਤਿਕਾਰ ਜਿਹੜਾ ਵਾ ਪਾਰਟੀ ਵੱਲੋਂ ਦਿੱਤਾ ਜਾਏਗਾ। ਉਹ ਪੰਨੂ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ ਕਿ ਜੋ ਵੀ ਪਾਰਟੀ ਦੇ ਵਿੱਚ ਆਉਂਦਾ ਹੈ, ਉਹਦਾ ਬਣਦਾ ਮਾਣ ਸਤਿਕਾਰ ਕੀਤਾ ਜਾਊਗਾ। ਤੇ ਬਾਕੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ, ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਆਪਾਂ ਜਿਤਾ ਕੇ ਲੋਕ ਸਭਾ ਵਿੱਚ ਭੇਜੀਏ, ਤਾਂ ਕਿ ਜੋ ਆਉਣ ਵਾਲੀਆਂ ਸਾਡੀਆਂ ਮੁਸ਼ਕਲਾਂ ਜਿਹੜੀਆਂ ਪਈਆਂ ਪੈਂਡਿੰਗ ਪਈਆਂ ਨੇ, ਉਹ ਖਤਮ ਹੋ ਸਕਣ ਤੇ ਅਸੀਂ ਦੁਬਾਰਾ ਤੋਂ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਫਤਵਾ ਦੇਵਾਂਗੇ। ਅੱਗੇ ਵੀ ਅਸੀਂ ਬਲਬੀਰ ਸਿੰਘ ਪੰਨੂ ਨੂੰ ਚੰਗੀ ਲੀਡ ਨਾਲ ਪਿੰਡ ਤਲਵੰਡੀ ਭਾਸ ਤੋਂ ਜਿਤਾਇਆ ਸੀਗਾ। ਇਸ ਵਾਰ ਵੀ ਜਿਹੜਾ ਅਸੀਂ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਸਾਡੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ, ਉਹਨਾਂ ਨੂੰ ਅਸੀਂ ਚੰਗੀ ਲੀਡ ਦੇ ਕੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਚੰਗੀ ਲੀਡ ਨਾਲ ਦਵਾਵਾਂਗੇ। ਧੰਨਵਾਦ ਜੀ।
ਬੜਾ ਅੱਜ ਮਾਣ ਤੇ ਪਿਆਰ ਦਿੱਤਾ ਪਿੰਡ ਘੋਗੇ ਦੀ ਸਾਧ ਸੰਗਤ ਨੇ। ਅੱਜ ਬਹੁਤ ਵੱਡੀ ਮੀਟਿੰਗ ਜੋ ਸਰਦਾਰ ਬਾਜ ਸਿੰਘ ਦੀ ਅਗਵਾਈ ਦੇ ਹੇਠ ਪਿੰਡ ਘੋਗੇ ਦੇ ਵਿੱਚ ਸਾਡਾ ਵੀਰ ਸ਼ੈਰੀ ਕਲਸੀ, ਜੋ ਸਾਡੇ ਗੁਰਦਾਸਪੁਰ ਤੋਂ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਕੀਤੀ ਗਈ ਹੈ। ਵਿਸ਼ਵਾਸ ਦਿਵਾਇਆ ਪੂਰੀ ਸੰਗਤ ਨੇ ਵੀ ਪਿੰਡ ਘੋਗੇ ਦੇ ਵਿੱਚੋਂ ਅਸੀਂ ਬੂਥ ਆਮ ਆਦਮੀ ਪਾਰਟੀ ਦਾ ਇੱਕ ਤਰਫਾ ਕਰਕੇ ਭੇਜਾਂਗੇ। ਪਿੰਡ ਕੋਠੇ ਦੇ ਵਿੱਚੋਂ ਤਕਰੀਬਨ 90% ਸੰਗਤ ਪਿੰਡ ਕੋਠਿਆਂ ਦੇ ਵਿੱਚੋਂ ਜੋ ਆਮ ਆਦਮੀ ਪਾਰਟੀ ਦੇ ਨਾਲ ਜੁੜ ਚੁੱਕੀ ਹੈ। ਬਹੁਤ ਅੱਜ ਪਿੰਡ ਕੋਠਿਆਂ ਦੇ ਵਿੱਚ ਵੀ ਪਿਆਰ ਮਿਲਿਆ, ਭਰੋਸਾ ਦੇ ਕੇ ਭੇਜਿਆ ਉਹਨਾਂ ਨੇ ਕਿ ਆਮ ਆਦਮੀ ਪਾਰਟੀ ਦਾ ਬੂਥ ਪਿੰਡ ਦੇ ਵਿੱਚ ਇੱਕ ਤਰਫਾ ਕਰਾਂਗੇ। ਪਿੰਡ ਤਲਵੰਡੀ ਭਾਰਤ ਦੇ ਵਿੱਚ ਕਾਫੀ ਵੱਡੀ ਜੋ ਅੱਜ ਜੁਆਇਨਿੰਗ ਵੀ ਹੋਈ ਹੈ।